ਲਓ ਵੀ ਸੱਜਣੋ, ਅੱਜ ਤੁਹਾਨੂੰ ਆਪਣੇ ਵਾਲਾ ਵਛੇਰਾ ਦਿਖਾਵਾਂਗੇ, ਕਿਉਂਕਿ ਬਹੁਤ ਪਿਆਰ ਵਾਲੇ ਸੱਜਣਾਂ ਦੇ ਫੋਨ ਮੈਸੇਜ ਵੀ ਆਏ ਵੀ ਬਾਈ ਵਛੇਰਾ ਜ਼ਰੂਰ ਦਿਖਾਇਓ। ਅੱਜ ਆਪਣੇ ਕੋਲ ਥੋੜ੍ਹਾ ਜਿਹਾ ਟਾਈਮ ਸੀ ਤੇ ਆਪਾਂ ਇਹਦੇ ਥੋੜ੍ਹੇ ਜਿਹੇ ਸ਼ਾਟ ਲਏ ਆ ਤੇ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਆ, ਕਿਉਂਕਿ ਇਹਦੀ ਪਹਿਲੀ ਵੀਡੀਓ ਤੋਂ ਬਾਅਦ ਆਪਾਂ ਕੋਈ ਵੀ ਵੀਡੀਓ ਜਿਹੜੀ YouTube ਜਾਂ Facebook ਤੇ ਨਹੀਂ ਪਾਈ, ਕਿਉਂਕਿ ਥੋੜ੍ਹੇ ਜਿਹੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਸੀਗੇ, ਜਿਵੇਂ ਕਣਕ ਕੁਣਕ ਦਾ ਸੀਜ਼ਨ ਸੀ, ਬਾਕੀ ਵੀਡੀਓ ਵੂਡੀਓ ਸ਼ੂਟ ਕਰਨ ਦਾ ਟਾਈਮ ਸੀ, ਤਾਂ ਕਰਕੇ ਆਪਾਂ ਇਹਦੀ ਕੋਈ ਵੀਡੀਓ ਨਹੀਂ ਬਣਾਈ। ਤੇ ਅੱਜ ਆਪਾਂ ਇਹਦੇ ਸ਼ਾਟ ਜਿਹੇ ਲਏ ਆ, ਤਾਂ ਆਪਾਂ ਕਿਹਾ ਵੀ ਤੁਹਾਡੇ ਨਾਲ ਸਾਂਝੇ ਕਰੀਏ। 2 ਮਹੀਨਿਆਂ ਦਾ ਇਸ ਟਾਈਮ ਸੱਜਣੋ ਇਹ ਹੋ ਚੁੱਕਿਆ ਵਾ। ਜਿਹੜੇ ਆਪਣੇ ਨਾਲ ਜੁੜੇ ਹੋਏ ਆ ਸੱਜਣ ਆਪਣੇ ਚੈਨਲ ਦੇ ਨਾਲ, ਉਹਨਾਂ ਨੂੰ ਸਾਰਿਆਂ ਨੂੰ ਪਤਾ ਵਾ ਇਹਦੇ ਬਾਰੇ, ਤੇ ਆਪਾਂ ਜਿਹੜੇ ਨਵੇਂ ਸੱਜਣ ਜੁੜੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਦੱਸ ਦਈਏ ਕਿ ਇਹ ਜਿਹੜਾ ਆਪਣੀ ਨੂਰ ਘੋੜੀ ਦਾ ਬੱਚਾ ਵਾ ਤੇ ਲੋਪੋ ਵਾਲੇ ਪੋਰਸ ਦਾ ਪਹਿਲਾ ਬੱਚਾ ਸੱਜਣੋ, ਤੇ ਪਿਓ ਵਾਲੇ ਪਾਸਿਓਂ ਇਹ ਪਿਓਰ ਮੱਝੂ ਕੇ ਬਲੱਡ ਲਾਈਨ ਦਾ, ਕਿਉਂਕਿ ਪੋਰਸ ਜਿਹੜਾ ਐਸਕੋਬਾਰ ਦਾ, ਐਸਕੋਬਾਰ ਆ ਜਿਹੜਾ ਫਤਿਹ ਦਾ। ਬਾਹਲੇ ਜਿਹੜੇ ਇਹਦੇ ਲੱਛਣ ਆ ਉਹ ਫਤਿਹ ਵਾਲੇ ਆ, ਖੜਨੀ ਖੁੜਨੀ ਜਾਂ ਕੰਨਾਂ ਕੁੰਨਾਂ ਵਾਲੇ ਪਾਸਿਓਂ ਇਹ ਬਿਲਕੁਲ ਉਸੇ ਤਰੀਕੇ ਦੇ ਨਾਲ ਰਿਐਕਟ ਕਰਦਾ ਵਾ। ਤੇ ਜਿਹੜਾ ਇਹਦਾ ਬਾਪ ਆ ਕੰਨਾਂ ਕੁੰਨਾਂ ਵਾਲੇ ਪਾਸਿਓਂ ਬਹੁਤ ਜ਼ਿਆਦਾ ਸ਼ੌਕੀਨ ਆ ਸੱਜਣੋ, ਤੇ ਉਸੇ ਤਰੀਕੇ ਦਾ ਬੱਚਾ ਜਿਹੜਾ ਉਹਨੇ ਦਿੱਤਾ ਵਾ। ਆਪਣੀ ਜਿਹੜੀ ਨੂਰ ਆ ਉਹ ਪੰਜ ਕਲਿਆਣ ਪੱਤੀ ਮੁਲਤਾਨੀ ਵਾਲੀ ਲਾਈਨ ਦੇ ਵਿੱਚੋਂ ਘੋੜੀ ਆ, ਤੇ ਉਹਦੇ ਉੱਪਰੋਂ ਪੋਰਸ ਨੇ ਬਹੁਤ ਟੌਪ ਦਾ ਰਿਜ਼ਲਟ ਦਿੱਤਾ। ਸਿਰਫ ਮੱਥੇ ਦੇ ਉੱਪਰ ਕੱਲਾ ਫੁੱਲ ਹੀ ਆਇਆ ਵਾ। ਤੇ ਬਾਕੀ ਖੜਨੀ ਖੁੜਨੀ ਤੁਸੀਂ ਵੀਡੀਓ ਦੇ ਵਿੱਚ ਆਪ ਹੀ ਦੇਖ ਲਓ। 2 ਮਹੀਨੇ ਇਹਦੀ ਇਸ ਟਾਈਮ ਸੱਜਣੋ ਉਮਰ ਹੋ ਗਈ। ਬਾਕੀ ਰੰਗ ਪੱਕਾ, ਸਿਰਫ ਮੱਥੇ ਦੇ ਉੱਪਰ ਇੱਕ ਛੋਟਾ ਜਿਹਾ ਫੁੱਲ ਆ। ਕੰਨ ਕੁੰਨ ਬਹੁਤ ਸੋਹਣਾ ਤੇ ਛੋਟਾ ਵਾ। ਬਾਕੀ ਧੌਣ ਦੇਖੋ, ਇੱਥੇ ਖੜਦਾ ਖੁੜਦਾ ਬਹੁਤ ਸੋਹਣਾ ਖੜਨੀ ਆ ਵਛੇਰੇ ਦੀ। ਤੇ ਬਾਕੀ ਜੇ ਆਪਾਂ ਗੱਲਬਾਤ ਕਰੀਏ, ਤੁਸੀਂ ਆਪਣੇ ਸੁਝਾਅ ਵੀ ਜ਼ਰੂਰ ਦਿਓ ਵੀ ਕਿਵੇਂ ਦਾ ਜਿਹੜਾ ਬੱਚਾ ਬਣ ਰਿਹਾ। ਆਹ ਦੇਖੋ ਕੰਨ ਕੁੰਨ। ਤੇ ਬਾਕੀ ਥੋੜ੍ਹਾ ਜਿਹਾ ਸ਼ਰਾਰਤੀ ਆ, ਪਹਿਲੀ ਵਾਰੀ ਮਾਂ ਦੇ ਨਾਲੋਂ ਵੱਖ ਕਰਕੇ ਇਹਦੀ ਆਪਾਂ ਵੀਡੀਓ ਬਣਾਈ ਸੀ ਤੇ ਥੋੜ੍ਹਾ ਜਿਹਾ ਕਰਦਾ ਸੀਗਾ, ਭੱਜਦਾ ਸੀਗਾ ਮਾਂ ਵਾਲੇ ਪਾਸੇ ਨੂੰ। ਬਾਕੀ ਦਲੇਰ ਬਹੁਤ ਆ, ਜਿਵੇਂ ਆਪਾਂ ਕਹਿ ਦਈਏ ਕਈ ਕਈ ਬੱਚਿਆਂ ਨੂੰ ਆਦਤ ਹੁੰਦੀ ਆ ਨਾ ਛੋਟਿਆਂ ਨੂੰ ਮਾਂ ਦੇ ਕੋਲ ਜੇ ਵੜੇ ਰਹਿਣ ਦੀ, ਉਹ ਤਰੀਕੇ ਦਾ ਨਹੀਂ ਇਹ। ਆਰਾਮ ਨਾਲ ਜਿਵੇਂ ਬੱਚੇ ਖੇਡਦੇ ਰਹਿੰਦੇ ਆ ਉਹਨਾਂ ਦੇ ਕੋਲ ਆ ਜਾਂਦਾ ਵਾ, ਬਾਹਰ ਵੀ ਆ ਜਾਂਦਾ ਵਾ, ਐਂ ਵਧੀਆ ਖੇਡੀ ਜਾਂਦਾ ਵਾ। ਅੱਜ ਥੋੜ੍ਹਾ ਜਿਹਾ ਮਾਂ ਨਾਲੋਂ ਆਪਾਂ ਪਾਸੇ ਕੀਤਾ ਸੀ, ਤਾਂ ਕਰਕੇ ਥੋੜ੍ਹਾ ਜਿਹਾ ਕਰਦਾ ਵਾ ਇਹ। ਤੇ ਬਾਕੀ ਤੁਸੀਂ ਵੀ ਦੱਸਿਓ ਤੁਹਾਨੂੰ ਕਿਵੇਂ ਲੱਗਿਆ, ਕਿਉਂਕਿ ਜਿਹੜੀ ਇਹਦੀ ਮਗਰਲੀ ਬਲੱਡ ਲਾਈਨ ਆ ਉਹਦੇ ਵਿੱਚੋਂ ਕਿਹੜੇ ਘੋੜੇ ਵਰਗਾ ਜਾਣੀ ਇਹ ਖੜਦਾ ਵਾ। ਜਾਂ ਪੁੱਠੇ ਦੀ ਗੱਲ ਕਰੀਏ, ਦੇਖੋ ਪੁੱਠਾ ਪੱਠਾ ਬਹੁਤ ਚੰਗਾ ਜਿਹੜਾ ਬੱਚੇ ਦਾ ਸੋਹਣਾ ਵਾ ਇਸ ਟਾਈਮ। ਬਾਕੀ ਪ੍ਰਮਾਤਮਾ ਕਿਰਪਾ ਕਰੇ ਤਾਂ ਅੱਗੇ ਅੱਗੇ ਦੇਖਦੇ ਆ ਇਹ ਕੀ ਬਣਦਾ ਵਾ। ਬਾਕੀ ਕੰਨ ਬਹੁਤ ਛੋਟਾ ਵਾ, ਜਿਵੇਂ ਆਪਾਂ ਦੇਖਦੇ ਆ ਨਾ ਪਿਛਲੀ ਵਾਰੀ ਵਾਲੇ ਬੱਚੇ ਦੇ ਕੰਨ ਥੋੜ੍ਹੇ ਜਿਹੇ ਵੱਡੇ ਸੀਗੇ, ਪਰ ਸੀ ਉਹ ਵੀ ਸੋਹਣੇ ਕੁੰਡੀ ਵਾਲੇ, ਵਧੀਆ ਬੱਚਾ ਤਿਆਰ ਹੋ ਰਿਹਾ ਉਹ ਵੀ। ਤੇ ਪਰ ਇਹਦਾ ਕੰਨ ਬਹੁਤ ਜ਼ਿਆਦਾ ਨਜਾਇਜ਼ ਛੋਟਾ ਵਾ, ਨਿੱਕਾ ਜਿਹਾ ਕੰਨ ਆ ਤੇ ਕੁੰਡੀ ਬਹੁਤ ਸੋਹਣੀ ਜਿਹੜੀ ਇਹ ਕੰਨਾਂ ਦੀ ਮੋੜਦਾ ਵਾ, ਬਹੁਤ ਚੰਗੀ ਪੋਜੀਸ਼ਨ ਦੇ ਵਿੱਚ ਆ। ਤੇ ਮੱਥੇ ਦੇ ਉੱਪਰ ਕੱਲਾ ਫੁੱਲ ਹੀ ਆ। ਦੇਖੋ ਇੱਥੇ ਜੇ ਖੜਦਾ ਨਾ ਜਦੋਂ, ਬਿਲਕੁਲ ਨਿੱਕਾ ਜਿਹਾ ਹੀ ਕੰਨ ਆ, ਜਮਾਂ ਨਿੱਕਾ ਜਿਹਾ ਹੀ। ਤੇ ਤੁਹਾਨੂੰ ਬੱਚਾ ਕਿਵੇਂ ਲੱਗਿਆ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਤੇ ਜਿਹੜੇ ਜਿਹੜੇ ਸੱਜਣ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਆ, ਸਾਰਿਆਂ ਦਾ ਧੰਨਵਾਦ ਵੀ ਕਰਦੇ ਆ, ਕਿਉਂਕਿ ਤੁਸੀਂ ਆਪਣੇ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਤਾਂ ਕਰਕੇ ਆਪਾਂ ਇਹ ਵੀਡੀਓ ਸ਼ੇਅਰ ਕਰੀ ਆ, ਕਿਉਂਕਿ ਸਾਰੇ ਸੱਜਣ ਕਹਿੰਦੇ ਵੀ ਪਹਿਲੀ ਵੀਡੀਓ ਤੋਂ ਬਾਅਦ ਵਛੇਰੇ ਦੀ ਕੋਈ ਵੀ ਵੀਡੀਓ ਨਹੀਂ ਪਾਈ। ਬਸ ਥੋੜ੍ਹੇ ਜਿਹੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਸੀ, ਤਾਂ ਕਰਕੇ ਕੋਈ ਵੀ ਵੀਡੀਓ ਆਪਣੇ ਤੋਂ ਨਹੀਂ ਪਈ। ਆਹ ਜਿਹੜੀ ਅੱਗੇ ਤੁਸੀਂ ਦੇਖ ਰਹੇ ਹੋ, ਇਹ ਆਪਣੀ ਘੋੜੀ ਨੂਰ ਆ ਸੱਜਣੋ, ਇਹਦਾ ਇਹ ਬੱਚਾ ਵਾ। ਬਹੁਤ ਸੋਹਣੀ ਘੋੜੀ ਆਪ ਵੀ ਹਨਾ, ਚੰਗੀ ਬਲੱਡ ਲਾਈਨ ਦੀ, ਪੱਤੀ ਮੁਲਤਾਨੀ ਵਾਲੀ ਲਾਈਨ ਦੇ ਵਿੱਚੋਂ ਇਹ ਘੋੜੀ ਆ।
ਤੇ ਇਹਦੇ ਦੂਜੇ ਸੂਏ ਦਾ ਇਹ ਜਿਹੜਾ ਬੱਚਾ ਵਾ, ਤੇ ਤੁਸੀਂ ਕਮੈਂਟ ਕਰਕੇ ਬੱਚੇ ਬਾਰੇ ਜ਼ਰੂਰ ਦੱਸਿਓ। ਜਿਉਂਦੇ ਵਸਦੇ ਰਹੋ ਜੀ, ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ।